ਨਕੋਦਰ ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਲੋਕਾਂ ਦੀ ਗੱਲ ਕਰਾਂਗੇ ਜੋ ਸਾਈਂ ਜੀ ਨੂੰ ਆਪਣਾ ਸਭ ਕੁਝ ਸਮਝਦੇ ਨੇ, ਜਾਂ ਇੱਦਾਂ ਕਹਿ ਲਓ ਸਾਈਂ ਜੀ ਨੂੰ ਆਪਣਾ ਰੱਬ ਮੰਨਦੇ ਨੇ। ਆਪਣੇ ਮੁਰਸ਼ਦ ਦਾ, ਆਪਣੇ ਰੱਬ ਦਾ ਹਮੇਸ਼ਾ ਨਾਲ ਹੋਣਾ ਬਹੁਤ ਹੀ ਜ਼ਰੂਰੀ ਹੈ। ਇਸੇ ਕਰਕੇ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਐਸਾ ਕੀ ਕਰੀਏ ਜਿਸ ਦੇ ਨਾਲ ਆਪਣਾ ਪੀਰ, ਆਪਣਾ ਰੱਬ ਹਮੇਸ਼ਾ ਆਪਣੇ ਨਾਲ ਰਵੇ। ਵੈਸੇ ਤਾਂ ਪੀਰ ਮੁਰਸ਼ਦ ਹਮੇਸ਼ਾ ਆਪਣੇ ਮੁਰੀਦਾਂ ਦੇ ਨਾਲ ਹੀ ਹੁੰਦੇ ਨੇ, ਪਰ ਕਈ ਵਾਰ ਕੀ ਹੁੰਦਾ ਹੈ, ਅਜਿਹੀਆਂ ਗਲਤੀਆਂ ਆਪਾਂ ਕਰ ਬੈਠਦੇ ਹਾਂ ਜਿਸ ਦੇ ਨਾਲ ਆਪਣੇ ਪੀਰ ਮੁਰਸ਼ਦ ਆਪਣੇ ਤੋਂ ਨਾਰਾਜ਼ ਹੋ ਜਾਂਦੇ ਨੇ। ਫਿਰ ਆਪਾਂ ਨੂੰ ਸਹੀ ਰਸਤਾ ਦਿਖਾਉਣ ਲਈ ਕੋਈ ਨਾ ਕੋਈ ਰਾਹ ਜ਼ਰੂਰ ਦਿਖਾਉਂਦੇ ਨੇ, ਜਿਸ ਦੇ ਨਾਲ ਆਪਾਂ ਹਮੇਸ਼ਾ ਤਰੱਕੀ ਦੇ ਰਾਹ ਚੱਲਦੇ ਰਹੀਏ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਆਪਣੇ ਪੀਰ ਮੁਰਸ਼ਦ ਦਾ ਹਮੇਸ਼ਾ ਨਾਲ ਹੋਣਾ ਬਹੁਤ ਹੀ ਵੱਡੀ ਗੱਲ ਹੈ। ਪੀਰ ਮੁਰਸ਼ਦ ਜਦੋਂ ਵੀ ਆਪਣੇ ਪੀਰਾਂ ਦੇ ਨਾਲ, ਮੁਰੀਦਾਂ ਦੇ ਨਾਲ ਹੁੰਦੇ ਨੇ, ਉਹਨਾਂ ਦੇ ਕੋਈ ਵੀ ਕੰਮ ਇੱਦਾਂ ਦਾ ਨਹੀਂ ਹੋ ਸਕਦਾ ਜੋ ਰੁਕ ਜਾਵੇ। ਆਪਣੇ ਸਿਰ ਤੇ ਆਉਣ ਵਾਲੀਆਂ ਬੁਰੀਆਂ ਬਲਾਵਾਂ ਵੀ ਟਲ ਜਾਂਦੀਆਂ ਨੇ। ਪਰ ਇੱਦਾਂ ਦਾ ਆਪਾਂ ਕੀ ਕਰੀਏ ਜਿਸ ਦੇ ਨਾਲ ਆਪਣੇ ਪੀਰ ਮੁਰਸ਼ਦ ਹਮੇਸ਼ਾ ਆਪਣੇ ਨਾਲ ਹੀ ਰਹਿਣ, ਕਦੀ ਵੀ ਨਾਰਾਜ਼ ਨਾ ਹੋਣ? ਮੈਂ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਦੱਸਦਾ ਹੁੰਨਾ, ਇੱਕ ਤਾਂ ਹੁੰਦਾ ਹੈ ਆਪਣੇ ਪੀਰ ਮੁਰਸ਼ਦ ਨੂੰ ਮੰਨਣਾ, ਇੱਕ ਹੁੰਦਾ ਹੈ ਆਪਣੇ ਪੀਰ ਮੁਰਸ਼ਦ ਦੀ ਗੱਲ ਮੰਨਣਾ। ਤੇ ਜੋ ਇਨਸਾਨ ਆਪਣੇ ਪੀਰ ਮੁਰਸ਼ਦ ਦੀ ਗੱਲ ਹਮੇਸ਼ਾ ਮੰਨਦਾ ਹੈ, ਉਹਨਾਂ ਦੇ ਨਾਲ ਪੀਰ ਮੁਰਸ਼ਦ ਹਮੇਸ਼ਾ ਨਾਲ ਰਹਿੰਦੇ ਨੇ। ਸਾਈਂ ਜੀ ਵੀ ਇਹ ਤਿੰਨ ਗੱਲਾਂ ਆਖਦੇ ਸੀ, ਆਪਾਂ ਜ਼ਰੂਰ ਮੰਨਣੀਆਂ ਨੇ, ਜਿਨ੍ਹਾਂ ਕਰਕੇ ਆਪਣੇ ਸਾਈਂ ਜੀ, ਆਪਣੇ ਪੀਰ ਮੁਰਸ਼ਦ ਆਪਣੇ ਨਾਲ ਰਹਿਣਗੇ। ਤਾਂ ਗੱਲ ਕਰਦੇ ਹਾਂ ਪਹਿਲੀ ਗੱਲ ਦੀ। ਸਾਈਂ ਜੀ ਆਖਦੇ ਹੁੰਦੇ ਸੀ ਕਿ ਸਭ ਤੋੜਨ ਦੀ ਗੱਲ ਕਰਦੇ ਨੇ, ਜੋੜਨ ਦੀ ਗੱਲ ਕੋਈ ਨਹੀਂ ਕਰਦਾ। ਦਿਲ ਲੈ ਕੇ ਯਾਰ ਗਰੀਬਾਂ ਦਾ, ਕੋਈ ਮੋੜਨ ਦੀ ਗੱਲ ਨਹੀਂ ਕਰਦਾ। ਸਾਈਂ ਜੀ ਦੀਆਂ ਗੱਲਾਂ ਸਮਝਣਾ ਤਾਂ ਬਹੁਤ ਔਖਾ ਹੈ, ਕਿਉਂਕਿ ਫਕੀਰ ਦੀਆਂ ਰਮਜ਼ਾਂ ਫਕੀਰ ਹੀ ਜਾਣਦਾ ਹੈ। ਪਰ ਫਿਰ ਵੀ ਥੋੜ੍ਹਾ ਬਹੁਤ ਦਿਮਾਗ ਲਗਾ ਕੇ ਇਸ ਤੋਂ ਆਪਾਂ ਇਹ ਸਿੱਖਦੇ ਹਾਂ ਕਿ ਸਾਈਂ ਜੀ ਗੱਲ ਸਿਖਾਉਂਦੇ ਸੀ ਕਿ ਆਪਾਂ ਸਭ ਨੇ ਇੱਕ ਦੂਸਰੇ ਦੇ ਨਾਲ ਮਿਲ ਕੇ ਰਹਿਣਾ ਹੈ, ਕਦੇ ਵੀ ਕਿਸੇ ਨੂੰ ਤੋੜਨ ਦੀ ਗੱਲ ਨਹੀਂ ਕਰਨੀ, ਕਿਉਂਕਿ ਜੇਕਰ ਆਪਾਂ ਆਪਣੇ ਪਰਿਵਾਰ ਦੇ ਵਿੱਚ ਜੁੜ ਕੇ ਰਵਾਂਗੇ, ਹਮੇਸ਼ਾ ਆਪਣੇ ਮਾਂ-ਬਾਪ ਨਾਲ ਰਵਾਂਗੇ ਤੇ ਹੋਰਾਂ ਨਾਲ ਵੀ ਪਿਆਰ ਕਰਾਂਗੇ, ਕਦੇ ਵੀ ਕਿਸੇ ਦੇ ਨਾਲ ਈਰਖਾ ਨਹੀਂ ਰੱਖਾਂਗੇ, ਜਾਂ ਕਹਿ ਲਓ ਹਰ ਇੱਕ ਇਨਸਾਨ ਦੇ ਵਿੱਚ ਆਪਾਂ ਆਪਸ 'ਚ ਮਿਲ ਜੁਲ ਕੇ ਰਵਾਂਗੇ ਤੇ ਰੱਬ ਨੂੰ ਆਪਣਾ, ਹਰ ਇੱਕ ਇਨਸਾਨ ਦੇ ਵਿੱਚ ਆਪਾਂ ਆਪਣਾ ਇੱਕ ਮੁਰਸ਼ਦ ਦੇਖਾਂਗੇ ਤੇ ਸਭ ਨੂੰ ਪਿਆਰ ਕਰਾਂਗੇ, ਫਿਰ ਆਪਣੇ ਪੀਰ ਮੁਰਸ਼ਦ ਵੀ ਆਪਣੇ ਨਾਲ ਹਮੇਸ਼ਾ ਰਹਿਣਗੇ। ਪਰ ਅੱਜ ਦੇ ਲੋਕ ਸਭ ਨਾਲ ਕੱਟ ਕੇ ਰਾਜ਼ੀ ਨਹੀਂ, ਹਮੇਸ਼ਾ ਰੱਬ ਦੇ ਨਾਲ, ਸਭ ਦੇ ਨਾਲ ਲੜਦੇ ਰਹਿੰਦੇ ਨੇ। ਇਸੇ ਕਰਕੇ ਸਾਈਂ ਜੀ ਆਖਦੇ ਸੀ, ਸਭ ਤੋੜਨ ਦੀ ਗੱਲ ਕਰਦੇ ਨੇ, ਜੋੜਨ ਦੀ ਗੱਲ ਕੋਈ ਨਹੀਂ ਕਰਦਾ। ਦਿਲ ਲੈ ਕੇ ਯਾਰ ਗਰੀਬਾਂ ਦਾ, ਕੋਈ ਮੋੜਨ ਦੀ ਗੱਲ ਨਹੀਂ ਕਰਦਾ।
ਸੋ ਜੋ ਫਕੀਰ ਹੁੰਦਾ ਹੈ, ਉਹ ਹਮੇਸ਼ਾ ਜੋੜਦਾ ਹੈ, ਕਦੇ ਵੀ ਕੱਟਦਾ ਨਹੀਂ। ਹੁਣ ਗੱਲ ਕਰਦੇ ਹਾਂ ਦੂਸਰੀ ਗੱਲ ਦੀ। ਸਾਈਂ ਜੀ ਹਮੇਸ਼ਾ ਇੱਕੋ ਗੱਲ ਆਖਦੇ ਹੁੰਦੇ ਸੀ ਕਿ ਸਭ ਤੋਂ ਪਹਿਲਾਂ ਆਪਾਂ ਇੱਕ ਚੰਗਾ ਇਨਸਾਨ ਬਣੀਏ। ਇੱਕ ਚੰਗਾ ਇਨਸਾਨ ਹੀ ਇੱਕ ਧਰਮ ਅਪਣਾ ਸਕਦਾ ਹੈ ਤੇ ਮੰਨ ਸਕਦਾ ਹੈ, ਕਿਉਂਕਿ ਜੋ ਇਨਸਾਨ ਚੰਗਾ ਨਹੀਂ ਹੋਵੇਗਾ, ਫਿਰ ਚਾਹੇ ਉਹ ਜਿਹੜੇ ਮਰਜ਼ੀ ਧਰਮ ਵਿੱਚ ਚਲਾ ਜਾਵੇ, ਉਸ ਨੂੰ ਉੱਥੇ ਵੀ ਕੁਝ ਨਹੀਂ ਮਿਲੇਗਾ। ਸੋ ਇਸੇ ਕਰਕੇ ਪਹਿਲਾਂ ਆਪਾਂ ਇੱਕ ਚੰਗਾ ਇਨਸਾਨ ਬਣਨਾ ਹੈ। ਸਾਈਂ ਜੀ ਆਖਦੇ ਹੁੰਦੇ ਸੀ ਕਿ ਜੋ ਚੰਗਾ ਇਨਸਾਨ ਹੁੰਦਾ ਹੈ, ਉਹ ਆਪਣੇ ਮਾਂ-ਬਾਪ ਨੂੰ ਹਮੇਸ਼ਾ ਖੁਸ਼ ਰੱਖਦਾ ਹੈ ਤੇ ਸਭ ਤੋਂ ਪਹਿਲਾਂ ਸਥਾਨ ਹੀ ਮਾਂ-ਬਾਪ ਦਾ ਹੁੰਦਾ ਹੈ, ਬਾਕੀ ਸਭ ਦੂਜੇ ਪਾਸੇ ਹੁੰਦੇ। ਤੇ ਜੋ ਇਨਸਾਨ ਮਾਂ-ਬਾਪ ਦੀ ਸੇਵਾ ਨਹੀਂ ਕਰਦਾ, ਤੇ ਫਿਰ ਉਹ ਇਨਸਾਨ ਚਾਹੇ ਵੀ ਕਿਸੇ ਵੀ ਧਰਮ ਵਿੱਚ ਚਲਾ ਜਾਵੇ, ਕਿਸੇ ਵੀ ਪਾਸੇ ਚਲਾ ਜਾਵੇ, ਉਸ ਨੂੰ ਕੁਝ ਨਹੀਂ ਮਿਲਣਾ। ਜੋ ਇਨਸਾਨ ਆਪਣੇ ਮਾਂ-ਬਾਪ ਨੂੰ ਖੁਸ਼ ਰੱਖੇਗਾ, ਪੀਰ ਮੁਰਸ਼ਦ ਵੀ ਉਸ ਦੇ ਆਪਣੀ ਕਿਰਪਾ ਬਣਾਈ ਰੱਖਣਗੇ। ਇਸੇ ਕਰਕੇ ਗੁਰਦਾਸ ਮਾਨ ਸਾਹਿਬ ਵੀ ਆਖਦੇ ਨੇ ਕਿ ਮਾਪੇ ਰੁੱਸ ਜਾਣ, ਵਡਿਆਈਆਂ ਰੁੱਸ ਜਾਣ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਹੁਣ ਗੱਲ ਕਰਦੇ ਹਾਂ ਤੀਸਰੀ ਤੇ ਖਾਸ ਗੱਲ ਦੀ, ਜੋ ਸਾਈਂ ਜੀ ਆਖਦੇ ਸੀ ਕਿ ਆਪਾਂ ਕਦੀ ਨਹੀਂ ਕਰਨੀ। ਜੋ ਇਨਸਾਨ ਇਹ ਗਲਤੀ ਕਰਦਾ ਹੈ, ਤੇ ਫਿਰ ਪੀਰ ਮੁਰਸ਼ਦ ਉਹਨਾਂ ਦਾ ਸਾਥ ਕਦੇ ਨਹੀਂ ਦਿੰਦੇ। ਸਾਈਂ ਜੀ ਆਖਦੇ ਸੀ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਹੰਕਾਰ ਨਹੀਂ ਕਰਨਾ, ਹਉਮੈ ਨਹੀਂ ਆਉਣ ਦੇਣੀ। ਜੋ ਇਨਸਾਨ ਆਪਣੇ ਮਰਨ ਤੋਂ ਪਹਿਲਾਂ ਆਪਣੀ ਮੈਂ ਨੂੰ ਮਾਰ ਲੈਂਦਾ ਹੈ, ਉਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ ਹੈ। ਤੇ ਜੇਕਰ ਆਪਾਂ ਆਪਣੇ ਮਨ ਦੇ ਵਿੱਚ ਹੰਕਾਰ ਲੈ ਕੇ ਤੁਰੇ ਫਿਰੀਏ, ਤਾਂ ਫਿਰ ਇਹ ਸਮਝਿਓ ਆਪਣਾ ਅੰਤਿਮ ਸਮਾਂ ਨੇੜੇ ਹੈ। ਸਾਈਂ ਸਰਕਾਰ ਦਾਤਾ ਲਾਡੀ ਸ਼ਾਹ ਸਰਕਾਰ ਜੀ ਵੀ ਆਖਦੇ ਹੁੰਦੇ ਸੀ ਕਿ ਜਦੋਂ ਵੀ ਮੈਂ ਦੁਨੀਆ ਤੋਂ ਪਰਦਾ ਕਰਾਂ, ਤਾਂ ਸਭ ਤੋਂ ਪਹਿਲਾਂ ਮੈਂ ਆਪਣੀ ਮੈਂ ਮਾਰ ਦੇਵਾਂ, ਮੇਰੀ ਮੈਂ ਮਰ ਜਾਵੇ, ਮੈਂ ਬਾਅਦ ਵਿੱਚ ਪਰਦਾ ਕਰਾਂਗਾ। ਸਾਈਂ ਜੀ ਨੇ ਪਹਿਲੀ ਆਪਣੀ ਮੈਂ ਨੂੰ ਮਾਰਿਆ। ਸਾਈਂ ਜੀ ਨੇ ਹਮੇਸ਼ਾ ਆਪਣੇ ਆਪ ਨੂੰ ਮੈਂ ਕਿਹਾ, ਮੈਂ, ਮੈਂ, ਮੈਂ ਕਿਹਾ। ਅੱਜ ਵੀ ਤੁਸੀਂ, ਸਾਈਂ ਜੀ ਨੇ ਆਪਣੇ ਆਪ ਨੂੰ ਹਮੇਸ਼ਾ ਗੁਲਾਮ ਦਾ ਦਰਜਾ ਹੀ ਦਿੱਤਾ। ਅੱਜ ਵੀ ਤੁਸੀਂ ਦਾਤਾ ਜੀ ਦੇ ਦਰਬਾਰ ਤੇ ਜਾਂਦੇ ਹੋ, ਉੱਥੇ ਦਾਤਾ ਜੀ ਦਾ ਰੋਜ਼ਾ ਮੁਬਾਰਕ ਬਣਿਆ ਹੋਇਆ ਹੈ, ਉੱਥੇ ਲਿਖਿਆ ਹੋਇਆ ਹੈ ਸਾਈਂ ਗੁਲਾਮ ਸ਼ਾਹ ਜੀ। ਸੋ ਇਹ ਦਾਤਾ ਜੀ ਦੀਆਂ ਕਹੀਆਂ ਹੋਈਆਂ ਤਿੰਨ ਗੱਲਾਂ ਜ਼ਰੂਰ ਧਿਆਨ ਵਿੱਚ ਰੱਖਿਓ। ਜੋ ਇਨਸਾਨ ਇਹਨਾਂ ਗੱਲਾਂ ਤੇ ਅਮਲ ਕਰਦਾ ਹੈ, ਪੀਰ ਮੁਰਸ਼ਦ ਵੀ ਉਹਨਾਂ ਦੇ ਨਾਲ ਹਮੇਸ਼ਾ ਰਹਿੰਦੇ ਨੇ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।